ਮੇਰਾ ਨਾਮ ਅਰਸ਼ਪ੍ਰੀਤ ਹੈ, ਮੈਰੀਟੋਰੀਅਸ ਸਕੂਲ ਅੰਮ੍ਰਿਤਸਰ ਤੋਂ ਹਾਂ। ਮੇਰੇ ਪਿਤਾ ਜੀ ਸਰਕਾਰੀ ਸੇਵਕ ਹਨ। ਅਸੀਂ ਚਾਰ ਭੈਣਾਂ ਤੇ ਇੱਕ ਭਰਾ ਹੈ। ਮੇਰਾ ਭਰਾ ਹੈਂਡੀਕੈਪ ਹੈ, ਉਹ ਤੁਰ ਨਹੀਂ ਸਕਦਾ। ਇਸ ਲਈ ਮੇਰੇ ਪਿਤਾ ਜੀ ਕੋਈ ਵੀ ਮਹਿੰਗੀ ਕੋਚਿੰਗ ਅਫੋਰਡ ਨਹੀਂ ਕਰ ਸਕਦੇ ਸੀ। ਸਰ, ਤੁਹਾਡਾ ਬਹੁਤ ਬਹੁਤ thank you ਕਿ ਤੁਸੀਂ ਸਾਨੂੰ ਸਕੂਲਾਂ ਵਿੱਚ ਹੀ ਇਹ ਕੋਚਿੰਗ ਪ੍ਰੋਵਾਈਡ ਕੀਤੀ, ਜਿਹਦੇ ਕਰਕੇ ਮੇਰਾ ਜੇਈ ਮੇਨਸ ਅਤੇ ਜੇਈ ਐਡਵਾਂਸ ਦੋਨੋਂ ਕਲੀਅਰ। ਸਰ, ਮੈਂ ਤੁਹਾਡੀ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਸਾਨੂੰ ਇਹ ਕੋਚਿੰਗ ਸਕੂਲ ਵਿੱਚ ਪ੍ਰੋਵਾਈਡ ਕੀਤੀ, ਜਿਹਦੇ ਸਦਕਾ ਅੱਗੇ ਹੋਰ ਵੀ ਬੱਚੇ ਕੋਚਿੰਗ ਕਰਨਗੇ ਅਤੇ ਹੋਰ ਜ਼ਿਆਦਾ ਵਧੀਆ ਨਤੀਜਾ ਤੁਹਾਨੂੰ ਮਿਲੇਗਾ। ਸਰ, ਲੋਕ ਤਾਂ ਕਹਿੰਦੇ ਨੇ ਕਿ ਕੁੜੀਆਂ ਕੁਛ ਨਹੀਂ ਕਰ ਸਕਦੀਆਂ। ਸਰ, ਤੁਸੀਂ ਸਾਬਿਤ ਕਰਤਾ ਕੁੜੀਆਂ ਬਹੁਤ ਕੁਝ ਕਰ ਸਕਦੀਆਂ ਨੇ। Sir, thank you so much.
ਤੇ ਕੀ ਬਣਨਾ ਫਿਰ ਅੱਗੇ ਵੱਡੇ ਹੋ ਕੇ?
ਸਰ, ਇੰਜੀਨੀਅਰਿੰਗ ਕਰਨੀ ਹੈ ਹੁਣ ਮੈਂ।
ਅੱਛਾ।
ਸਰ, ਮੈਂ ਚਾਹੁੰਦੀ ਕਿ ਮੈਂ ਇੰਨੀ ਵਧੀਆ ਕੁੜੀ ਬਣਾ ਕਿ ਸਰ, ਇੰਨੀ ਵਧੀਆ ਇੰਜੀਨੀਅਰ ਬਣਾ ਕਿ ਸਰ, ਮੇਰੇ ਪਾਪਾ ਜੋ ਚੀਜ਼ ਕਹਿਣ, ਮੈਨੂੰ ਆਪਣਾ ਬੈਲੈਂਸ ਨਾ ਚੈੱਕ ਕਰਨਾ ਪਵੇ ਕਿ ਮੇਰਾ ਬੈਲੈਂਸ ਹੈਗਾ ਉਹ ਜਾਂ ਨਹੀਂ।
ਅੱਛਾ।
ਉਹ ਚੀਜ਼ ਹੱਥ ਰੱਖਣ ਤੇ ਮੈਂ ਉਹਨਾਂ ਨੂੰ ਦੇ ਦਾਂ।
ਵਾਹ ਵਾਹ, ਬਹੁਤ ਅੱਛਾ, ਗੁੱਡ ਲੱਕ।